ਨਮਸਕਾਰ ਸਰ, ਜੈ ਸ਼੍ਰੀ ਰਾਮ ਜੀ।
ਕਿਹੜੀ ਸੰਸਥਾ ਵੱਲੋਂ ਆਪਾਂ ਇਹ ਸੇਵਾ ਨਿਭਾ ਰਹੇ ਹਾਂ?
ਇਹ ਸਰ ਜੈ ਦਾਤੀ ਮਾਂ ਸੇਵਾ ਦਲ ਨਰ ਸੇਵਾ ਨਰਾਇਣ ਸੇਵਾ ਦੀ ਸੰਸਥਾ ਹੈ ਪੰਡੋਰੀ ਬੈਂਸਾਂ ਤੋਂ, ਜ਼ਿਲ੍ਹਾ ਗੁਰਦਾਸਪੁਰ ਤੋਂ। ਉਸ ਸੇਵਾ ਦੇ ਅੰਦਰ ਹੀ ਪੰਡੋਰੀ ਬੈਂਸਾਂ ਦੇ ਪਿੰਡ ਦੀ ਜਿੰਨੀ ਵੀ ਨੌਜਵਾਨ ਪੀੜ੍ਹੀ ਹੈ, ਉਹ ਹਮੇਸ਼ਾ ਹੀ ਜਿਹੜੇ ਬੇਸਹਾਰਾ ਹੜ੍ਹ ਪੀੜਤ ਲੋਕੀ ਹੈ, ਉਹਨਾਂ ਦੀ ਸੇਵਾ ਵਾਸਤੇ ਤਤਪਰ ਰਹਿੰਦੇ ਆ। ਇਸ ਕਰਕੇ ਅਸੀਂ ਜਿਹੜੀ ਅੱਜ ਦੀ ਉਸ ਰੂਟੀਨ ਦੇ ਵਿੱਚ ਸਾਡਾ ਲਗਾਤਾਰ ਅੱਜ ਜਿਹੜਾ ਆ ਉਹ ਪੰਜਵਾਂ ਜਿਹੜਾ ਟਰੈਕਟਰ ਟਰਾਲੀ ਸਾਡਾ ਅੱਜ ਜਾਂਦਾ ਪਿਆ। 4 ਦਿਨ ਅਸੀਂ ਲਗਾਤਾਰ ਝਬਕੜਾ, ਮਰਾੜਾ, ਮਕੋੜਾ ਜਿਹੜੀ ਉਹ ਬੈਲਟ ਆ ਉਹਨੂੰ ਕਵਰ ਕੀਤਾ। ਉਹਦੇ ਬਾਅਦ ਅੱਜ ਸਾਡੇ ਸਾਥੀ ਸਰਬਜੀਤ ਸਿੰਘ ਬਲਾਕ ਕੋਆਰਡੀਨੇਟਰ ਜਿਹੜੇ ਆ, ਉਹਨਾਂ ਸਾਨੂੰ ਇਨਫੋਰਮ ਕੀਤਾ ਕਿ ਇਸ ਬਾਰਡਰ ਏਰੀਏ ਦੇ ਪਿੰਡਾਂ ਦੇ ਵਿੱਚ ਜਿੱਥੇ ਕਿ ਲਿੰਕ ਰੋਡ ਪੈਂਦੇ ਆ, ਉੱਥੋਂ ਤੱਕ ਸਾਡੀ ਜਿਹੜੀ ਆ ਰਾਸ਼ਨ ਜਿਹੜਾ ਪਹੁੰਚ ਨਹੀਂ ਹੁੰਦਾ ਜਾਂ ਹੋਰ ਜਿਹੜੀਆਂ ਜ਼ਰੂਰੀ ਚੀਜ਼ਾਂ ਉਹਦੀ ਪਹੁੰਚ ਨਹੀਂ ਹੁੰਦੀ। ਉਹਨਾਂ ਦੀ ਅਗਵਾਈ ਦੇ ਵਿੱਚ ਹੀ ਅਸੀਂ ਉਹਨਾਂ ਨਾਲ ਤਾਲਮੇਲ ਕੀਤਾ ਅਤੇ ਪੰਡੋਰੀ ਬੈਂਸਾਂ, ਜੋ ਕਿ ਇੱਥੋਂ ਲਗਭਗ 90 ਕਿਲੋਮੀਟਰ ਤੇ ਇਸ ਟਾਈਮ ਤੇ ਉਹ ਪਿੰਡ ਹੈ। ਸਾਡੇ ਆਪਣੇ ਅਸੀਂ ਜੈ ਦਾਤੀ ਮਾਂ ਸੇਵਾ ਦਲ ਵੱਲੋਂ, ਜਿਹਨਾਂ ਦੇ ਪ੍ਰਧਾਨ ਸ਼੍ਰੀ ਅਨੁਜ ਸ਼ਰਮਾ ਜੀ ਸਾਡੇ ਨਾਲ ਖੜੇ ਆ, ਉਹਨਾਂ ਨਾਲ ਹੀ ਸਾਡੇ ਬਲਵਿੰਦਰ ਕੁਮਾਰ ਜੀ, ਗੌਰਵ ਜੀ, ਬੱਬੂ ਜੀ ਚੇਅਰਮੈਨ ਜੀ, ਵਿੱਕੀ ਭਾਜੀ ਹੋਰੀ, ਸੰਜੀਵ ਮਾਸਟਰ ਜੀ।
ਜਿਹੜਾ ਤੁਸੀਂ ਰਾਸ਼ਨ ਜਾਂ ਰਸਦ ਲੈ ਕੇ ਆਏ ਹੋ, ਕਿਸ ਤਰ੍ਹਾਂ ਦਾ ਲੈ ਕੇ ਆਏ ਹੋ?
ਅਸੀਂ ਸਰ ਜਿਸ ਟਾਈਮ ਤੇ ਹੜ੍ਹਾਂ ਦਾ ਦੌਰ, ਜਿਸ ਟਾਈਮ ਹੜ੍ਹਾਂ ਦਾ ਦੌਰ ਸ਼ੁਰੂ ਹੋਇਆ ਸੀ, ਉਸ ਟਾਈਮ ਲੋਕੀ ਜਿਹੜੇ ਹੈਗੇ ਸੀ, ਉਹ ਹੈਗੇ ਸੀ ਪਾਣੀਆਂ ਦੇ ਵਿੱਚ, ਕਿਉਂਕਿ ਸਾਡਾ ਇਹ ਲੰਬਾ ਐਕਸਪੀਰੀਅੰਸ ਰਿਹਾ, ਹੁਣ ਦਾ ਐਕਸਪੀਰੀਅੰਸ ਰਿਹਾ ਕਿ ਅਸੀਂ ਲਗਾਤਾਰ 4-5 ਸਾਲਾਂ ਤੋਂ, ਕਿਉਂਕਿ 3-4 ਸਾਲਾਂ ਤੋਂ ਜਿਹੜੀ ਹੜ੍ਹਾਂ ਦੀ ਮਾਰ ਜਿਹੜੀ ਉਹ ਸਾਡੇ ਗੁਰਦਾਸਪੁਰ ਜ਼ਿਲ੍ਹੇ, ਪੂਰੇ ਪੰਜਾਬ 'ਚ ਪੈਂਦੀ ਆਈ ਹੈ। ਸਾਡਾ ਲੰਬਾ ਐਕਸਪੀਰੀਅੰਸ ਹੈ। ਉਸ ਹਿਸਾਬ ਨਾਲ ਅਸੀਂ ਪਹਿਲੇ ਜਿਹੜੇ ਦਿਨ ਸੀ, 2 ਜਾਂ 3 ਦਿਨ, ਉਹਨਾਂ ਦਿਨਾਂ ਵਿੱਚ ਅਸੀਂ ਰਾਸ਼ਨ ਆਪਣੇ ਪਿੰਡੋਂ ਬਣਾ ਕੇ ਜਿਹੜਾ ਉਹ ਲੋਕਾਂ ਦੇ ਘਰਾਂ ਤੇ ਪਹੁੰਚਾਉਂਦੇ ਸੀ। ਲੇਕਿਨ ਹੁਣ ਜਦੋਂ 2-3 ਦਿਨ ਲੰਘ ਗਏ, ਪਾਣੀ ਠਹਿਰ ਗਿਆ, ਸਾਨੂੰ ਪਤਾ ਕਿ ਹੁਣ ਰਾਸ਼ਨ ਜਿਹੜਾ ਲੋਕਾਂ ਦੇ ਘਰਾਂ ਵਿੱਚ, ਹੋਰ ਵੀ ਬੜੀਆਂ ਸੇਵਾ ਸੁਸਾਇਟੀਆਂ ਹੈਗੀਆਂ ਆ। ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਦੇ ਨਾਲ ਪਿੰਡ ਜਿੰਨਾ ਵੀ ਇਲਾਕਾ ਆ, ਉਹ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਇਸ ਕਰਕੇ ਅਸੀਂ ਹੁਣ 2-3 ਦਿਨ ਬਾਅਦ ਆਪਣੀ ਪਾਲਿਸੀ ਜਿਹੜੀ ਆਪਾਂ ਹੁਣ ਚੇਂਜ ਕਰਤੀ ਆ, ਤਾਂ ਕਿ ਸੁੱਕੀ ਰਸਦ ਜਿਹੜੀ ਆ ਲੋਕਾਂ ਦੇ ਘਰਾਂ ਤੇ ਪਹੁੰਚਾਈ ਜਾ ਸਕੇ। ਬੱਚੇ ਛੋਟੇ ਛੋਟੇ ਆ, ਉਹਨਾਂ ਦੇ ਡਾਇਪਰ ਨਹੀਂ ਮਿਲਦੇ, ਦੁਕਾਨਾਂ ਜਿਹੜੀਆਂ ਉਹ ਪਾਣੀ ਨਾਲ ਸਾਰੀਆਂ ਬੰਦ ਹੋਈਆਂ ਪਈਆਂ। ਉਹਨਾਂ ਜਿਹੜੇ ਨਿੱਕੀ ਨਿੱਕੀਆਂ ਚੀਜ਼ਾਂ ਜਿੱਦਾਂ ਮੋਮਬੱਤੀਆਂ ਵਗੈਰਾ, ਮੱਛਰਦਾਨੀਆਂ ਵਗੈਰਾ, ਜਿਹੜੀਆਂ ਮਾਚਿਸ ਵਗੈਰਾ ਜਿਹੜੀ ਤੇ ਹੈਗੀਆਂ, ਇਹ ਨਿੱਕੀ ਨਿੱਕੀ ਜਿਹੜੀਆਂ ਘਰੇਲੂ ਵਸਤਾਂ ਆ। ਸਾਨੂੰ ਪਤਾ ਹੈ ਕਿ ਇਸ ਕੁਦਰਤੀ ਮਾਰ ਦਾ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ, ਅਸੀਂ ਇਹਨੂੰ ਝੱਲ ਵੀ ਨਹੀਂ ਸਕਦੇ। ਇਹਨਾਂ ਲੋਕਾਂ ਨੇ ਇਹ ਮਾਰ ਆਪ ਝੱਲਣੀ ਹੈ, ਬਾਅਦ 'ਚ ਆਪ ਮਿਹਨਤਾਂ ਕਰਕੇ ਆਪ ਸਟੈਂਡ ਹੋਣਾ। ਸਾਡੀ ਬਸ ਇੱਕ ਸਹਾਨੁਭੂਤੀ ਹੈ ਤਾਂ ਕਿ ਅਸੀਂ ਇਹਨਾਂ ਨਾਲ ਮਿਲ ਕੇ ਇਹਨਾਂ ਦਾ ਸਾਥ ਦਈਏ, ਥੋੜਾ ਬਹੁਤਾ ਇਹਨਾਂ ਦਾ ਕੰਧੇ ਨਾਲ ਕੰਧਾ ਮਿਲਾਈਏ, ਤਾਂ ਕਿ ਸਾਨੂੰ ਵੀ ਇੱਕ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ, ਕਿਸੇ ਧਰਮ ਨਾਲ ਨਾ ਦੇਖ ਕੇ, ਕੋਈ ਜਾਤ ਨਾ ਦੇਖ ਕੇ, ਕੋਈ ਸੰਸਥਾ ਉਹ ਨਾ ਦੇਖ ਕੇ, ਅਸੀਂ ਨਿਰਪੱਖ ਹੋ ਕੇ ਇਸੇ ਕਰਕੇ ਤੁਰਦੇ ਹਾਂ ਵੀ ਚਾਹੇ ਬੰਦਾ ਕੋਈ ਵੀ ਹੋਵੇ, ਅਸੀਂ ਆਪਣੀ ਸੇਵਾ ਨਿਭਾਈਏ। ਇਹਨਾਂ ਲੋਕਾਂ ਨਾਲ ਅਸੀਂ ਇਹਨਾਂ ਨੂੰ ਦੇਣ ਨਹੀਂ ਆਏ, ਇਹ ਸਾਡੇ ਭਰਾ ਆ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ। ਅਸੀਂ ਆਪਣੇ ਭਰਾਵਾਂ ਦੀਆਂ, ਭੈਣਾਂ ਦੀਆਂ, ਮਾਵਾਂ ਦੀ ਸੇਵਾ ਵਾਸਤੇ ਆਪਣੀ ਸੇਵਾ ਲੈ ਕੇ ਆਉਂਦੇ ਆ। ਸਾਡਾ ਜੈ ਦਾਤੀ ਮਾਂ ਸੇਵਾ ਦਲ ਦੀ ਇਹੋ ਹੀ ਪਹੁੰਚ ਰਹੀ ਹੈ ਕਿ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ, ਕਿਉਂਕਿ ਸਾਡਾ ਪਿੰਡ ਪੰਡੋਰੀ ਬੈਂਸਾਂ ਜਿਹੜਾ ਬੜਾ ਰਜਦਾ ਪੁੱਜਦਾ ਪਿੰਡ ਹੈ।
ਪ੍ਰਭੂ ਸ਼੍ਰੀ ਰਾਮ ਦੀ ਦਾਤੀ ਮਾਂ ਦੀ ਇੰਨੀ ਕੁ ਕਿਰਪਾ ਹੈ ਉੱਥੇ, ਉੱਥੇ ਅੱਜ ਅਸੀਂ ਇੱਕ ਵਾਰੀ ਆਰਡਰ ਕਰਦੀ, ਸਾਡੇ ਕੋਲ ਲੱਖਾਂ ਰੁਪਏ ਇਕੱਠਾ ਹੋ ਜਾਂਦਾ, ਪਰ ਉਹ ਪੈਸੇ ਨੂੰ ਆਪਾਂ ਅੱਗੇ ਡਿਸਟ੍ਰੀਬਿਊਟ ਕਿੱਦਾਂ ਕਰਨਾ ਹੈ, ਉਹ ਸਾਰੀ ਕਮੇਟੀ ਜਿਹੜੀ ਉਹ ਬਣਾਉਂਦੀ ਹੈ। ਉਸ ਕਮੇਟੀ ਦੇ ਜ਼ਰੀਏ ਹੀ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਅੱਜ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ, ਜਿੱਥੇ ਬਾਬਾ ਨਾਨਕ ਜੀ ਦਾ ਜਨਮ ਹੋਇਆ ਸੀ, ਉਹਨਾਂ ਦੀ ਪਵਿੱਤਰ ਧਰਤੀ ਦੇ ਉੱਤੇ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਇਲਾਕੇ ਵਿੱਚ ਆਏ ਆ, ਤਾਂ ਕਿ ਇਹਨਾਂ ਭਰਾਵਾਂ ਦਾ ਸਾਥ ਦੇ ਸਕੀਏ, ਇਹਦੇ ਦੁੱਖ ਨਾਲ ਦੁੱਖ 'ਚ ਸ਼ਰੀਕ ਹੋ ਸਕੀਏ। ਬਾਕੀ ਇਹ ਨਾ ਕਿ ਅਸੀਂ ਇਹਨਾਂ ਦੀ ਮਦਦ ਕਰਨ ਆਏ ਆ, ਮਦਦ ਕੋਈ ਨਹੀਂ, ਅਸੀਂ ਮਦਦ ਨਹੀਂ ਕਰ ਸਕਦੇ। ਉਹ ਪ੍ਰਭੂ ਪਰਮਾਤਮਾ, ਉਹ ਪ੍ਰਭੂ ਸ਼੍ਰੀ ਰਾਮ ਜੀ ਇਹਨਾਂ ਦੀ ਮਦਦ ਕਰ ਸਕਦੇ ਆ, ਉਹੀ ਕਰਨਗੇ, ਉਹਨਾਂ ਹੀ ਇਹਦੀ ਮਦਦ ਕਰਨੀ ਹੈ। ਜਿੱਦਾਂ ਅੱਜ ਇਹ ਉਜੜੇ ਆ, ਕੱਲ ਨੂੰ ਇਸੇ ਤਰ੍ਹਾਂ ਹੀ ਸਾਲ ਬਾਅਦ ਆਵਾਂਗੇ, ਮੇਰੇ ਵੀਰ ਭਰਾ ਇਦਾਂ ਸਟੈਂਡ ਹੋਏ ਹੋਣਗੇ। ਹੋ ਸਕਦਾ ਕੱਲ ਨੂੰ ਸਾਨੂੰ ਲੋੜ ਪਵੇ, ਇਹੋ ਸਾਡੇ ਵੀਰ ਭਰਾ ਸਾਡੇ ਉਸ ਇਲਾਕੇ ਦੇ ਵਿੱਚ ਪਹੁੰਚਣ। ਇਸੇ ਸੇਵਾ ਭਾਵ ਦੇ ਨਾਲ ਸਾਡੀ ਜਿਹੜੀ ਪੂਰੀ ਟੀਮ ਹੈ, ਉਹ ਇਸੇ ਸੇਵਾ ਦੇ ਭਾਵ ਨਾਲ ਪੂਰੀ ਪੰਡੋਰੀ ਬੈਂਸਾਂ ਦੀ ਟੀਮ ਅੱਜ ਇਸ ਪਿੰਡ ਵਿੱਚ ਆਈ ਹੈ।